50 ਸਾਲ ਕਾਂਗਰਸ ਵਿੱਚ ਸੇਵਾ ਕਰੀ ਆ ਤੇ ਲੋਕਾਂ ਨੇ ਮੈਨੂੰ ਪਾਰਟੀ ਮੈਨੂੰ ਟਿਕਟ ਦੇਵੇ ਨਾਮ ਦੇਵੇ ਲੋਕੀ ਧੱਕੇ ਨਾਲ ਮੈਨੂੰ ਖੜਾਣੇ ਆ ਤਿੰਨ ਵਾਰੀ ਮੈਂ ਜਾ ਜਿੱਤੇ ਆ ਔਰ ਅੱਜ ਜਿਹੜੀ ਕਾਰਪੋਰੇਸ਼ਨ ਮੈਂ ਜਿੱਤਿਆ ਸੀ ਵੱਡੀ ਵੱਡੀ ਤੋਪਾਂ ਨੂੰ ਹਰਾਇਆ ਸੀ ਮੈਂ ਅਸੋਕ ਤੁਹਾਨੂੰ ਦੇਖਦੇ ਆ ਕਿ ਜਿਹੜਾ ਅੱਜ ਦਾ ਪਰਨਾ ਅੱਜ ਦਾ ਸੁਸਤਾ ਹੈਗਾ ਸਾਇਲੈਂਟ ਕਰਨਾ ਹੈ ਬੀਫੂਨੀ ਸਾਇਲੈਂਟ ਕਰਨਾ ਜੀ ਕੀ ਸਰਕਾਰ ਨੂੰ ਸੁਤੰਤਰੀ ਦੇਣਾ ਚਾਹੁੰਦੇ ਹੋ ਬਈ ਤੁਸੀਂ ਜੋ ਵਾਅਦੇ ਕਰੇ ਆ ਪਬਲਿਕ ਨਾਲ ਬਦਲਾਅ ਬਾਰੇ ਉਹ ਪੂਰੇ ਕਰੋ ਇਹ ਚੋਰਾਂ ਨੂੰ ਨੰਦਾ ਕਰੋ ਇਹਨਾਂ ਨੂੰ ਕਾਰਵਾਈ ਕਰੋ ਹਾਂ ਜੀ ਹਰ ਟਾਈਮ ਤੁਸੀਂ ਪਰਛਾਤੇਗਰ ਦੇ ਖਿਲਾਫ ਰਹਿੰਦੇ ਹਾਂ ਚਾਹੇ ਤੁਸੀਂ ਕਾਂਗਰਸ ਸੀਗੀ ਚਾਹੇ ਹਣਾ ਮੰਨ ਹਾਂ ਜੀ ਹਾਂ ਜੀ ਪਰਛਾਤੇਗਰ ਦੇ ਖਿਲਾਫ ਤੁਸੀਂ ਕੋਈ ਸਬੂਤ ਦਿੱਤਾ ਪੁੱਤਾ ਬਹੁਤ ਕੁਝ ਦਿੱਤਾ ਸਰ ਮੈਂ ਸਰ ਪਹਿਲਾਂ ਤਾਂ ਮਹਾਰਾਜ ਜਦ ਮੈਂ ਸਰਕਾਰ ਚ ਸੀ ਉਹਨਾਂ ਦੇ ਮੈਂ ਮਹਾਰਾਜ ਨੂੰ ਦੱਦ ਰਿਹਾ ਉਹ ਲੇ ਕੇ ਉਸ ਤੋਂ ਬਾਅਦ ਮੈਂ ਡੀਜੀਪੀ ਸਾਹਿਬ ਸ਼੍ਰੀ ਬ੍ਰਿੰਦਰ ਕੁਮਾਰ ਜੀ 86 ਸੈਕਟਰ ਡੀਜੀਪੀ ਵਿਜੀਲੈਂਸ ਮੈਂ ਉੱਥੇ ਜਾ ਕੇ ਆਪ ਦਿੰਦਾ ਰਿਹਾ ਠੀਕ ਹੈ ਤੇ ਉਹ ਐਸਐਸਬੀ ਵੀਰਨ ਸਿੰਘ ਸਾਹਿਬ ਨੂੰ ਮੈਂ ਮਿਲਿਆ ਜਗਤਬ੍ਰੀਤ ਸਿੰਘ ਜੀ ਨੂੰ ਤੇ ਜਦ ਜਦ ਉਹਨਾਂ ਨੇ ਬੁਲਾਇਆ ਮੈਂ ਜਾ ਕੇ ਬਿਆਨ ਦੇ ਕੇ ਆਇਆ ਕੁਰਬਾਨੀ ਪਰ ਲੋਕੀ ਮੇਰੇ ਕਿ ਨੀ ਉਂਗਲਾਂ ਕਰਦੇ ਵੀ ਤੂੰ ਵੀ ਪੈਸੇ ਲੈ ਗਿਆ ਤੂੰ ਪੈਸੇ ਲੈ ਗਿਆ ਮੈਂ ਐਮਐਲਏ ਕੋਲ ਨਹੀਂ ਆਇਆ ਸਰ ਮੇਰਾ ਬੇਟਾ ਹੀ ਹੈ ਮੇਰਾ ਭਤੀਜਾ ਹੈ ਸਰਦਾਰ ਰਜੀਤਪਾਲ ਸਿੰਘ ਮੈਂ ਹੀ ਬੁਟਾ ਲਾਇਆ ਸੀ ਮੈਂ ਹੀ ਉਹਨੂੰ ਖੜਾਇਆ ਸੀਗਾ ਤੇ ਪੂਰੀ ਡਟ ਕੇ ਮਦਦ ਕਰੀ ਹੈ ਪਰ ਉਹ ਵੀ ਮਿੱਠੀ ਗੋਲੀ ਹੈ ਅਸੀਂ ਮੈਂ ਤੁਹਾਨੂੰ ਇੱਕ ਜੰਬਲ ਦੰਦਾ ਇੱਕ ਬੰਦੇ ਨੂੰ ਮੇਰੇ ਵਰਗੇ ਨੂੰ ਇੱਕ ਚਮਤਕਾਰੀ ਮਿਲ ਗਿਆ ਸ਼ੰਖ ਇਹ ਕਹਿੰਦੇ ਇਸ ਤੋਂ ਜੋ ਮੰਗੋ ਉਸ ਨੂੰ ਮਿਲੇਗਾ ਮੈਂ ਉਸੇ ਮੰਗਦਾ 1000 ਰੁਪਏ ਉਹ ਕਹਿੰਦਾ 2000 2000 ਲੈ ਮੈਂ 2000 ਮੰਗਦਾ ਉਹ ਕਹਿੰਦਾ 5000 ਲੈ ਸੋ ਉਹੀ ਉਹ ਬਾਦੋਂ ਪਤਾ ਲੱਗਿਆ ਉਹ ਬਹੁਤ ਸੰਖ ਸੀਗਾ ਮਲਕਿ ਹਲ ਤੱਕ ਕੋਈ ਸਰਵਾਈ ਨਹੀਂ ਹੋਈ ਕੋਈ ਸਰਵਾਈ ਨਹੀਂ ਜੀ ਅਪੀਲ ਹੈ ਬਿੰਜਨ ਮੈਂ ਸਰਕਾਰ ਨੂੰ ਆਪਣੀ ਸਰਕਾਰ ਨੂੰ ਲੋਕਪ੍ਰੀਆ ਸਰਕਾਰ ਨੂੰ ਜਿਹਨੇ 92 ਮੇਲੇ ਜਿਤਾਏ ਆ ਵੀ ਇਹ ਮੇਰੀ ਮੰਗ ਪੂਰੀ ਕਰ ਦੋ ਨਹੀਂ ਮੈਨੂੰ ਮਜਬੂਰ ਨਹੀਂ ਤੂੰ ਕਿ ਹੋਰ ਰਸਤਾ ਹਥਿਆਰ ਕਰਨਾ ਪੈਣਾ ਸੋ ਆਂ ਵਾਲਾ ਸਮਝਿਆ ਜਾਣਾ ਤਰਨਾ ਬਹੁਤ ਕੁਝ ਕਰਾਂਗੇ ਜੀ ਹਾਂ ਐਵੀਡੈਂਸ ਹੈ ਕਿ ਤੁਹਾਡੇ ਕੋਲ ਬਹੁਤ ਕੁਝ ਹੈ ਜੀ ਬਹੁਤ ਕੁਝ ਹੈ